ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਖੇੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਪੰਜਾਬ ਦੇ ਨਾਭਾ ਦੇ ਵਿੱਚ ਚੋਰੀ ਹੋਈਆਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਦੇ ਨਾਲ ਜੁੜੇ ਮਾਮਲੇ ਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਮਹਿਲਾ DSP ਨਵਦੀਪ ਕੌਰ ਚੀਮਾ ਦੇ ਵਿਚਕਾਰ 22 ਸਤੰਬਰ ਨੂੰ ਹੋਏ ਝਗੜੇ ਦੇ ਵਿੱਚ ਇੱਕ ਦੂਜੇ ਦੇ ਉੱਤੇ ਨਿਵਾਣਾ ਅਤੇ ਗਲਤ ਵਿਵਹਾਰ ਦੇ ਇਲਜ਼ਾਮਾਂ ਦੀ ਅਸਲੀਅਤ ਕੀ ਹੈ ਤੇ ਕੀ ਇਹ ਰਾਜਨੀਤਿਕ ਸੁਰੱਖਿਆ ਦੇ ਨਾਲ ਜੁੜਿਆ ਹੈ ਮਾਮਲਾ? ਕੀ ਵਿਚਾਰ ਰੱਖਦੇ ਹੋ ਤੁਸੀਂ ਇਸ ਦੇ ਉੱਤੇ?
ਕੁਛ ਮੈਂ ਰੀਲਾਂ ਦੇਖੀਆਂ ਬਹੁਤ ਸਾਰੀਆਂ ਜੋ ਚੱਲੀਆਂ ਹੈਗੀਆਂ, ਜੋ ਹਾਲਾਤ ਹੋਏ ਨਾਭੇ ਦੇ ਵਿੱਚ। ਇਹ ਠੀਕ ਆ ਕਿ ਕਿਸਾਨਾਂ ਜਥੇਬੰਦੀਆਂ ਨੇ ਇੱਕ ਮਤਲਬ ਉੱਥੇ DSP ਦਾ ਦਫ਼ਤਰ ਦਾ ਘਿਰਾਓ ਕੀਤਾ ਸੀਗਾ, ਜਿਹਨੂੰ ਇਨਸਾਫ ਨਹੀਂ ਮਿਲ ਰਿਹਾ। ਜਿਨ੍ਹਾਂ ਨੇ ਲਿਖਾਇਆ ਹੈਗਾ ਵੀ ਆਹ ਟਰਾਲੀ ਚੋਰ ਆ, ਆਹ ਟਾਇਰ ਚੋਰਾਂ ਨੇ ਆਹ ਕੀਤਾ, ਉਹ ਸਬੂਤ ਦੇਣ ਤੇ ਬਾਅਦ ਵੀ ਸਰਕਾਰ ਨਹੀਂ ਕੁਝ ਕਰ ਰਹੀ ਸੀ, ਜਿਸ ਕਰਕੇ ਉਹਨਾਂ ਨੂੰ ਰਿਐਕਟ ਕਰਨਾ ਪਿਆ। ਤੇ ਉਸ ਤੋਂ ਮਤਲਬ ਉਹਨਾਂ ਮਿਲੀ ਭੁਗਤੀ ਸੀ ਕਿ DSP ਦੀ ਤੇ ਲੋਕਾਂ ਦੀ ਕਿ ਤੁਸੀਂ ਇੱਥੇ ਧਰਨਾ ਲਾਉਣਾ ਹੈਗਾ, ਇੱਥੇ ਛਾਵੇਂ ਬਹਿ ਜਾਓ ਵੀ ਸਾਨੂੰ ਰਾਹ ਦੇ ਦਿਓ। ਫਿਰ ਉਸ ਤੋਂ ਬਾਅਦ ਕਿਸਾਨਾਂ ਨੇ ਮਤਲਬ ਉਹ ਮਰਿਆਦਾ ਤੋੜਤੀ। ਠੀਕ ਆ, ਇਹ ਤੇ ਦੋ ਰਾਵਾਂ ਨਹੀਂ ਹੈ ਕਿ ਬੀਬੀ ਮਨਦੀਪ ਕੌਰ ਚੀਮਾ ਜਿਹੜੀ ਹੈਗੀ ਆ, ਉਹ ਇੰਟਰਨੈਸ਼ਨਲ ਐਥਲੀਟ ਹੈਗੀ ਆ। ਉਹ ਗੋਲਡ ਮੈਡਲਿਸਟ ਸੀ, ਓਲੰਪਿਕ ਤੱਕ ਖੇਡੀ ਹੈਗੀ ਆ, ਉਹਦਾ ਬੜਾ ਕਾਰਗੁਜ਼ਾਰੀ ਬੜੀ ਆ। ਔਰ ਅਗਲੀ ਗੱਲ ਹੈ ਕਿ she is not graduate. ਉਹ ਪਹਿਲਾਂ ਵੀ DSP ਬਣਾਈ ਸੀਗੀ, ਫਿਰ ਉਸ ਲੱਥ ਗਈ ਸੀ, ਪਿਛਾਂਹ ਕਰਤੀ ਸੀ, ਦੁਬਾਰਾ ਫਿਰ ਸਰਕਾਰ ਨੇ ਉਹਨੂੰ DSP ਬਣਾਤਾ। ਗੱਲ ਹੈਗੀ ਕਿ ਮੈਂ ਵੀ ਦੇਖਿਆ ਹੈਗਾ ਕਿ ਇਹ ਅੰਤਰਰਾਸ਼ਟਰੀ ਮੈਡਲਿਸਟ ਹੋ ਜਾਣ ਦਾ ਮਤਲਬ ਇਹ ਨਹੀਂਗਾ ਕਿ ਉਹ ਬੰਦਾ ਸਿਆਣਾ ਹੋ ਗਿਆ।
ਜੀ ਬਿਲਕੁਲ।
ਠੀਕ ਆ, ਕਿਉਂਕਿ ਹਰ ਅਧਿਕਾਰੀ ਦਾ ਇੱਕ ਵਿਵੇਕ ਹੁੰਦਾ। ਜਿਹੜਾ ਵਿਵੇਕਸ਼ੀਲ ਬੰਦਾ ਹੁੰਦਾ ਨਾ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਉਹਨੂੰ ਪਤਾ ਕਿ ਮੈਂ ਪ੍ਰੋਬਲਮ ਕਿੱਦਾਂ ਸੋਲਵ ਕਰਨੀ ਹੈਗੀ ਆ। ਠੀਕ ਆ, ਹੁਣ ਇਹ ਗੱਲ ਹੈਗੀ ਕਿ ਵਿਵੇਕ ਦਾ ਅਰਥ ਇਹ ਹੁੰਦਾ ਕਿ ਸਥਿਤੀਆਂ ਤੇ ਪ੍ਰਸਥਿਤੀਆਂ ਨੂੰ ਭਾਂਪਦੇ ਹੋਏ ਤੁਸੀਂ ਉਹ 'ਚ ਰਸਤਾ ਲੱਭ ਲੈਂਦੇ ਆ, ਤੁਸੀਂ ਵਿਵੇਕਸ਼ੀਲ ਆ। ਤੇ ਜੇ ਤੁਸੀਂ ਨਹੀਂ ਲੱਭਦੇ, ਵਿਵੇਕਹੀਣ ਆ। ਹੁਣ ਗੱਲ ਹੈਗੀ ਕਿ ਉਹ ਕੁੜੀ ਭਾਵੇਂ ਅੰਤਰਰਾਸ਼ਟਰੀ ਪਲੇਅਰ ਹੈਗੀ ਆ, ਹਨਾ, ਰਹੀ ਆ, ਉਹ ਇੱਕ ਵੱਖਰਾ ਖੇਤਰ ਹੈਗਾ, ਉਹਨੂੰ ਉਹਦੇ ਅਵਾਰਡ ਮਿਲ ਚੁੱਕੇ ਆ, ਉਹਨੂੰ ਮਿਲ ਗਿਆ। ਲੇਕਿਨ ਜਿਹੜੀ ਤੁਹਾਨੂੰ ਸੀਟ ਮਿਲੀ ਆ, ਉੱਥੇ ਤੁਸੀਂ ਇੱਕ ਗਜ਼ਟਿਡ ਅਧਿਕਾਰੀ ਹੋ, ਤੁਹਾਡਾ ਵਿਵੇਕ ਕਿੱਥੇ ਗਿਆ? ਹਨਾ, ਉਹਨੂੰ ਮੈਂ ਬੋਲਦੇ ਦੇਖਿਆ ਉਹਨਾਂ ਕਿਸਾਨਾਂ ਨੂੰ, ਜਾਂ ਕਿਸਾਨ ਦੀ ਧੀ ਹੈਗੀ ਆ, ਜ਼ਿਲ੍ਹਾ ਤਰਨਤਾਰਨ ਤੋਂ ਆ, ਕਿਸਾਨ ਦੀ ਬੇਟੀ ਆ, ਆਮ ਪਰਿਵਾਰ ਚੋਂ ਉੱਠੀ ਆ, ਗਰੀਬ ਪਰਿਵਾਰ ਚੋਂ ਇਸ ਲੈਵਲ ਤੱਕ ਪੁੱਜ ਰਹੀ ਹੈ, ਤੂੰ ਉਹਨਾਂ ਨੂੰ ਗੁੰਡੇ ਆਖ ਰਹੀ ਹੈ।
ਜੀ ਹਾਂਜੀ।
ਹਨਾ, ਕਿਸਾਨਾਂ ਨੂੰ ਤੇਰੀ ਭਾਸ਼ਾ ਨਹੀਂ ਹੈਗੀ। ਤੁਸੀਂ ਤੇ ਇੰਨੇ ਚੰਗੇ ਹੋ ਕਿ ਤੁਸੀਂ ਆਪਣੇ ਆਪ ਨੂੰ ਕੰਟਰੋਲ ਕਰੋ, ਕੰਟਰੋਲ ਕਰਨ ਤੋਂ ਬੰਦਾ ਰਸਤਾ ਬਣਾਓ, ਰਸਤਾ ਬਣਾਉਣ ਤੋਂ ਕਰੋ। ਹੁਣ ਤੁਸੀਂ ਇਹ ਕਹਿ ਰਹੇ ਕਿ ਮੈਨੂੰ ਉਹਨਾਂ ਨੇ ਇਹ ਕੀਤਾ, ਉੱਥੇ ਜਦੋਂ ਨਾ ਤੁਸੀਂ ਪੁਲਿਸ ਦੀ ਵਰਦੀ ਪਾ ਲਈ ਹੈਗੀ ਇਸ ਲੈਵਲ ਦੀ, ਤੁਸੀਂ ਲੇਡੀ ਨਹੀਂ ਰਹਿ ਗਏ, ਤੁਸੀਂ DSP ਆ।
ਜੀ ਹਾਂਜੀ।
ਜਿਹੜੀਆਂ ਲੇਡੀਜ਼ ਦੇ ਕਿਸਾਨ ਜਿਹੜੇ ਹੈਗੇ ਆ, ਉਹ ਬਹੁਤ ਮਤਲਬ ਇੱਕ ਜ਼ਮੀਨ ਨਾਲ ਜੁੜੇ ਹੋਏ ਆ ਨਾ, ਧੀਆਂ ਭੈਣਾਂ ਦੀ ਇੱਜ਼ਤ ਕਰਨੀ ਆਉਂਦੀ ਹੈ, ਬਹੁਤੇ ਅੰਮ੍ਰਿਤਧਾਰੀ ਹੈਗੇ ਆ ਜਿਨ੍ਹਾਂ ਨੂੰ ਇਹ ਪਤਾ ਹੈਗਾ। ਲੇਕਿਨ ਇਹ ਇਲਜ਼ਾਮ ਨਹੀਂ ਲਾਇਆ ਜਾਂਦਾ ਕਿ ਤੁਹਾਨੂੰ ਉਹਨਾਂ ਬੈਡ ਟੱਚ ਕੀਤਾ ਜਾਂ ਇਹ ਗੱਲ ਕੀਤੀ ਹੈਗੀ ਆ। ਜਦੋਂ ਤੁਸੀਂ ਗੱਡੀ ਚਾੜ੍ਹ ਹੀ ਦਿੰਦੇ, ਉੱਥੇ ਪਹੁੰਚ ਹੀ ਜਾਂਦੇ, ਵਿੱਚ ਵੜੀ ਜਾਂਦੇ ਆ, ਨਵਾਂ ਲੀਡਰ ਗੁੱਸੇ 'ਚ ਆ ਜਾਂਦੇ ਆ, ਤੇ ਉਹਦੇ ਵਿੱਚ ਹੁੰਦਾ ਜੁੰਡਾ ਤੁਸੀਂ ਫੜਿਆ ਇੱਕ ਲੇਡੀ ਦਾ, ਹਨਾ, ਤੇ ਉਹਦੇ ਵਿੱਚ ਤੁਸੀਂ ਭਾਵੇਂ ਅੱਜ ਫੀਲ ਕਰ ਵੀ ਰਹੇ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਇਮੋਸ਼ਨਲ ਹੋ ਗਈ ਸੀ, ਪਰ ਜਿਹੜਾ ਅਧਿਕਾਰੀ ਕੋਈ ਵੀ ਆ, ਬਹੁਤੇ ਨਾ ਪੰਗੇ ਨਾ ਪੁਲਿਸ ਦੀਆਂ ਨਲਾਇਕੀਆਂ ਕਰਕੇ ਪੈਂਦੇ ਆ।
ਜੀ ਹਾਂਜੀ, ਜੀ।
ਜਦੋਂ ਅਧਿਕਾਰੀ ਵਿਵੇਕਹੀਣ ਹੋ ਜਾਂਦਾ, ਸੂਝਹੀਣ ਹੁੰਦਾ, ਉਹਦੇ ਕੋਲ ਸਹੀ ਸਮੇਂ ਸਿਰ ਸਹੀ ਫੈਸਲਾ ਨਹੀਂ ਹੁੰਦਾ।
ਹਾਂਜੀ।
ਘੱਟ ਤੋਂ ਘੱਟ ਸਹੀ ਸਮੇਂ 'ਤੇ ਫੈਸਲਾ ਕਰਨਾ ਹੀ ਵਿਵੇਕਸ਼ੀਲ ਆ। ਉਹ ਕੋਲੋਂ ਨਹੀਂ ਹੋਇਆ ਉਹ ਅੱਛਾ, ਦੂਜੇ ਜਿਹੜੇ ਨਾਲ ਦੇ ਸੀਗੇ, ਉਹਦੇ ਜੂਨੀਅਰ ਸਬ ਸਬਆਰਡੀਨੇਟ ਸੀਗੇ, ਉਹਨਾਂ ਨੇ ਵਿਚਾਰਿਆਂ ਨੇ ਧੱਕੇ ਮੁੱਕੇ ਖਾਧੇ, ਉਹਨਾਂ ਨੇ ਵੀ ਖਾਧੇ, ਲੇਕਿਨ ਜਿਹੜੀ ਡਿਮਾਂਡ ਸੀ ਉਹ ਤਾਂ ਖਤਮ ਹੋ ਗਈ ਨਾ, ਰੌਲਾ ਹੋਰ ਪੈ ਗਿਆ।
ਜੀ।
ਬਾਅਦ 'ਚ ਰਾਜੀਨਾਮੇ ਦਾ ਹੋ ਗਿਆ। ਫਿਰ ਸੀਨੀਅਰ ਅਧਿਕਾਰੀ ਨੇ ਬਹਿ ਕੇ ਕਿਹਾ ਕੋਈ ਗੱਲ ਨਹੀਂ ਵੀ ਤੁਸੀਂ ਵੀ ਗਲਤ ਹੋ ਵੀ ਗਲਤ ਆ ਤੇ ਆਪਾਂ ਠੀਕ ਪਾ ਚੱਲਦੇ ਹਾਂ। ਲੇਕਿਨ ਜਿਹੜੀ ਲੜਾਈ ਸੀ ਉਹ ਤਾਂ ਟੁੱਟ ਗਈ, ਹਨਾ।
ਜੀ।
ਹੁਣ ਮੈਂ ਇਹ ਚੀਜ਼ ਦੇਖੀ ਹੈਗੀ ਆ ਕਿ ਸਾਡੇ ਨਾ ਕੋਈ ਬਹੁਤ ਚਿਰ ਪਹਿਲਾਂ ਕਪੂਰਥਲੇ ਟੀਚਰਸ ਲੈ ਰਹੇ ਸੀ, ਹੜਤਾਲ ਕਰ ਰਹੇ ਸੀਗੇ ਤੇ ਉਹ ਟੈਂਕੀ ਚੜ੍ਹ ਗਈ ਕੁੜੀ, ਉਹਦੇ ਥੱਲੇ ਥੱਲੇ ਬੈਠੇ ਆ।
ਹੂੰ ਹੂੰ ਹੂੰ
ਅਸੀਂ ਬਤੌਰ ਰਿਪੋਰਟਰ ਉੱਥੇ ਖੜੇ ਸੀਗੇ ਤੇ ਉੱਥੇ ਜਿਹੜਾ DSP ਸੀ ਨਾ, ਉਹ ਵੀ ਅੰਤਰਰਾਸ਼ਟਰੀ ਪਲੇਅਰ ਸੀ।
ਜੀ। ਹੂੰ ਹੂੰ
ਉਹ ਬੜਾ ਹਾਰਡਸ਼ਿਪ, ਮੈਂ ਨਹੀਂ ਕਰਨਾ। ਉਹ ਜਿਹੜੀਆਂ ਬੀਬੀਆਂ ਥੱਲੇ ਬੈਠੀਆਂ ਨਾਰੇ ਲਾ ਰਹੀਆਂ ਤੇ ਉਹਨਾਂ ਕੋਲ ਛੋਟੇ ਬੱਚੇ ਵੀ ਆ। ਹੁਣ ਬੱਚੇ ਨੇ ਬਾਥਰੂਮ ਜਾਣਾ, ਬੱਚੇ ਨੂੰ ਪਾਣੀ ਵੀ ਪੀਣਾ, ਬੱਚੇ ਨੇ ਦੁੱਧ ਵੀ ਪੀਣਾ, ਉਹਨੇ ਉੱਠ ਕੇ ਜਾਣਾ ਹੁੰਦਾ ਵਿੱਚੋਂ, ਉਹਨੇ ਬੈਨ ਲਾ ਦਿੱਤਾ।
ਅੱਛਾ ਜੀ।
ਮਤਲਬ ਇੰਨੀ ਸਖਤੀ ਕਰਤੀ ਵੀ ਕਿ ਨਿਕਲਣ ਨਾ ਦੇਵੇ ਕਿਸੇ ਨੂੰ।
ਹੂੰ ਹੂੰ ਹੂੰ
ਇੱਕ ਉੱਥੇ ਨਾ ਹੋਰ DSP ਸੀ ਸਤਨਾਮਪੁਰ, ਸਰਦਾਰ ਗੁਰਮੀਤ ਸਿੰਘ, ਮੈਂ ਉਹਨਾਂ ਨੂੰ ਕਿਹਾ, ਉਹ ਬੜੇ ਸਿਆਣੇ ਆ, ਉਹ ਅੱਜ ਕੱਲ੍ਹ SP ਹੈਗੇ ਆ ਤੇ SSP ਆ।
ਹੂੰ ਹੂੰ
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਗੁਰਮੀਤ ਸਿੰਘ ਜੀ, ਗੱਲ ਇੱਦਾਂ ਵੀ ਆਹ ਨਹੀਂ ਚੰਗਾ ਹਾਲ, ਵੀ ਜੇ ਤੁਸੀਂ ਇਹਨਾਂ ਨੂੰ ਨਾ ਥੋੜ੍ਹਾ ਰਿਲੈਕਸ ਰੱਖੋਗੇ, ਤੁਹਾਡੀਆਂ ਭਾਵਨਾ ਹੋਊਗੀ ਪੁਲਿਸ ਸਾਡੀ ਸਹਿਯੋਗ ਕਰ ਰਹੀ ਹੈ, ਫਿਰ ਉਹਨੂੰ ਉਤਾਰ ਸਕਦੇ ਉੱਥੋਂ।
ਬਿਲਕੁਲ ਜੀ।
ਵੀ ਜੇ ਇਹ ਨਾ ਹੋਵੇ ਕਿ ਇਹ ਹੁਣ ਕਰੋ ਮਰੋ ਤੇ ਆਏ ਆ, ਵੀ ਤੁਸੀਂ ਇਹਨਾਂ ਨੂੰ ਟਾਈਟ ਕਰ ਦਿਓ ਕਿ ਪੰਜਾਬ ਦਾ ਲਹੂ ਇਹੋ ਜਿਹਾ, ਫਿਰ ਕਰੋ ਮਰੋ ਤੇ ਆਣਾ ਨੇ, ਹਨਾ।
ਬਿਲਕੁਲ ਸਹੀ, ਹਾਂਜੀ।
ਉਹ ਕਹਿੰਦਾ ਮੈਂ ਇਹਨਾਂ ਨੂੰ ਕਿਹਾ, ਇਹ ਮੰਨਦਾ ਨਹੀਂ, ਕਿਉਂਕਿ ਸਬ ਡਿਵੀਜ਼ਨ ਇਹਦੀ ਹੈ, ਇਹ ਮਰਜ਼ੀ ਕਰਦਾ।
ਹੂੰ ਹੂੰ
ਮੈਂ ਕਿਹਾ ਨਹੀਂ। ਅੱਛਾ, ਹੋਇਆ ਕੀ ਕਿ ਉਹ ਗੱਲ ਕਰੋ ਮਰੋ ਤੇ ਆ ਗਈ। ਉੱਥੇ ਉਹ ਕੁੜੀ ਜਾ ਕੇ ਉੱਪਰ ਚੜ੍ਹੀ ਸੀ, ਉਹਨੇ ਅੱਗ ਲਾ ਲਈ। ਹੁਣ ਅੱਗ ਲਾ ਕੇ ਜਦੋਂ ਭੱਜੀ ਆ ਤੇ ਫਿਰ ਰੌਲਾ ਪੈ ਗਿਆ। ਉਹ ਮੈਨੂੰ ਵੀ ਗੁੱਸਾ ਆਇਆ, ਜਦੋਂ ਪੰਜਾਬ ਦੀ ਧੀ ਮਰ ਰਹੀ ਆ ਤੇ ਸਾਨੂੰ, ਮੈਨੂੰ ਵੀ ਗੁੱਸਾ ਆ ਗਿਆ, ਮੇਰੇ ਇਮੋਸ਼ਨਲੀ ਹੋ ਗਿਆ ਮੈਂ ਵੀ ਬੋਲ ਪਿਆ।
ਜੀ।
ਤੇ ਉਹ ਬੋਲਣ ਕਰਕੇ ਕੀ ਹੋਇਆ ਕਿ ਉਹਨਾਂ ਮੁੰਡਿਆਂ ਨੂੰ ਥੋੜ੍ਹਾ ਜਿਹਾ ਜਿਹੜੇ ਹੜਤਾਲ ਵਾਲਿਆਂ ਨੂੰ ਗੁੱਸਾ ਆ ਗਿਆ, ਉਹਨਾਂ ਨੇ ਉਹ ਉੱਥੇ ਅਟੈਕ ਕਰਤਾ DSP ਤੇ, ਵੀ ਤੇਰੇ ਕਰਕੇ ਕੁੜੀ ਮਰੀ ਹੈ ਸੀ, ਉਹਦੇ ਕਰਕੇ। ਉਹ ਫਿਰ ਭੱਜ ਕੇ ਗੱਡੀ ਮੈਂ ਲੋਕਾਂ ਨੇ ਗੱਡੀ 'ਚ ਵੱਟੇ ਮਾਰੇ ਤੇ ਕੀ ਖੱਟਿਆ? ਇਹੀ ਸਿਚੁਏਸ਼ਨ ਹੋਈ, ਹਨਾ। ਗੱਲ ਹੈਗੀ ਕਿ ਅਸੀਂ ਵਿਵੇਕ ਕਦੋਂ ਵਰਤਣਾ, ਅਸੀਂ ਉਹ ਬੱਚਿਆਂ ਨੂੰ ਆਪਣੇ ਬਣਾ ਕੇ ਉਹਨਾਂ ਦੀ ਗੱਲ ਸੁਣਨੀ ਆ, ਉਹਨਾਂ ਨੂੰ ਉਤਾਰਨਾ ਵੀ ਆ ਤੇ ਕਿਸੇ ਵੀ ਸਿਵਲ ਜਿਹੜਾ ਅਧਿਕਾਰੀ ਉਹਦੇ ਜੁੰਮੇ ਪਾਉਣਾ ਹੈਗਾ। ਤੁਸੀਂ ਫੈਸਲਾ ਆਪ ਕਰਨ ਲੱਗ ਪੈਂਦੇ। ਤੁਹਾਡਾ ਪੁਲਿਸ ਦਾ ਮਤਲਬ ਸ਼ਾਂਤੀ ਨੂੰ ਬਣਾਈ ਰੱਖਣਾ, ਕਾਨੂੰਨ ਵਿਵਸਥਾ ਨੂੰ ਬਣਾਉਣਾ, ਕਿ ਤੁਸੀਂ ਫੈਸਲੇ ਦੇਣੇ ਆ, ਹਨਾ। ਦੂਜੇ ਪਾਸੇ ਮੈਂ ਕਿਸਾਨਾਂ ਦੀ ਵੀ ਗੱਲ ਕਰਦਾ ਵੀ ਕਿਸਾਨ ਵੀ ਇਹਨਾਂ ਨੂੰ ਇਹ ਪਰਿਪੂਰਨ ਨਹੀਂ ਕਹਿੰਦੇ।
ਜੀ।
ਜਦੋਂ ਭੀੜ ਇਕੱਠੀ ਹੁੰਦੀ ਨਾ, ਭੀੜ ਦਾ ਦਿਮਾਗ ਨਹੀਂ ਹੁੰਦਾ।
ਜੀ, ਹਾਂਜੀ।
ਜਦੋਂ ਨਾ ਉਹ ਕੋਟਕਪੂਰਾ ਕਾਂਡ ਹੋਇਆ ਤੇ ਜਦੋਂ ਗੋਲੀ ਚੱਲੀ ਉੱਥੇ ਤੇ ਸੈਕੰਡ ਡੇ ਮੈਂ ਤੁਹਾਨੂੰ ਆਪਣੀ ਗੱਲ ਸੁਣਾਊਂਗਾ ਜਿਹੜੀ ਵਾਪਰੀਆਂ ਗੱਲਾਂ ਵੀ ਕਿੱਦਾਂ ਵਾਪਰਦੀਆਂ।
ਜੀ,
ਸੈਕੰਡ ਡੇ ਨਾ ਮੇਰੇ ਬੇਟੇ ਦਾ ਵਿਆਹ ਸੀਗਾ।
ਠੀਕ ਹੈ ਜੀ।
ਤੇ ਅਸੀਂ ਬਰਾਤ ਲੈ ਕੇ ਜਾ ਰਹੇ ਹਾਂ ਇਸ ਵਕਤ, ਬਠਿੰਡੇ ਰਿਸ਼ਤਾ ਸੀਗਾ, ਕਪੂਰਥਲੇ ਤੋਂ ਬਠਿੰਡੇ ਗਏ ਆ। ਜਦੋਂ ਕੋਟਕਪੂਰੇ ਅਸੀਂ ਗਏ ਤੇ ਉਹ ਉੱਥੇ ਲਾਉਣ ਲੱਗ ਪਏ, ਰਸਤੇ ਰੋਕਣ ਲੱਗ ਪਏ, ਬੈਰੀਕੇਡਿੰਗ ਕਰਨ ਲੱਗ ਪਏ, ਉਹ ਕਰਦੇ ਸੀ ਤੇ ਮੈਂ ਬਠਿੰਡੇ ਤੋਂ ਤੁਹਾਨੂੰ ਗਨੈਣਾ ਮੰਡੀ ਤੋਂ ਉਰੇ ਸੀਗਾ ਤੇ ਤੁਹਾਨੂੰ 8 ਕਿਲੋਮੀਟਰ।
ਬੈਰੀਕੇਡ ਕਰਤੇ, ਜੀ। ਠੀਕ ਹੈ।
ਤੇ ਮੈਂ ਨਾ ਗੱਡੀ 'ਚ ਅੱਗੇ ਉਤਰਿਆ, ਮੈਂ ਉਹ ਬਜ਼ੁਰਗ ਸੀਗੇ ਕਿਸਾਨ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਬਾਪੂ ਤੁਸੀਂ ਠੀਕ ਕਰ ਰਹੇ ਆ, ਪਰ ਸਾਡੀ ਬਰਾਤ ਆ, ਅਸੀਂ ਦੁਆਬੇ ਚੋਂ ਆਏ, ਕਪੂਰਥਲੇ ਚੋਂ ਆਏ ਆ, ਤੁਹਾਡੇ ਬਠਿੰਡੇ ਤੁਹਾਡੇ ਆਏ ਆ, ਤੁਹਾਡੇ ਤੇ ਗੈਸਟ ਆ, ਵੀ ਜੇ ਤੇ ਅੱਜ ਵਿਆਹ ਰੱਖਿਆ ਹੁੰਦਾ ਫੇਰ ਤਾਂ ਅਸੀਂ ਨਾ ਰੱਖਦੇ, ਇਹ ਵਿਆਹ ਰੱਖਿਆ, ਉਹਨਾਂ ਤਿਆਰੀ ਕੀਤੀ ਹੈ ਜਾਣਾ।
ਹਾਂਜੀ,
ਹੁਣ ਉਹ ਬਜ਼ੁਰਗ ਸੀ, ਕਬੀਲਦਾਰ ਸੀਗਾ, ਤੇ ਮੈਨੂੰ ਕਹਿੰਦਾ ਵੀ ਠੀਕ ਆ ਤੁਸੀਂ ਲੰਘ ਜਾਓ, ਕੋਈ ਗੱਲ ਨਹੀਂ, ਹਨਾ, ਹਾਂ।
ਮੰਨ ਗਏ।
ਹੁਣ ਉਹਦੇ ਪਿੱਛੇ ਜਦੋਂ ਉਹਨੇ ਕਿਹਾ ਵੀ ਲੰਘਾ ਦਿਓ, ਤੇ ਜਿਹੜੇ ਦੂਜੇ ਸੀਗੇ ਮੰਡੀਰ ਖਾਨਾ ਜਿਹੜਾ, ਉਹ ਨਹੀਂ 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 ਬਿਲਕੁਲ ਨਹੀਂ, ਸਾਡੇ ਨਾਲ ਬੈਠੋ ਇੱਥੇ, ਇੱਥੇ ਗੋਲੀ ਚੱਲੀ ਪਈ ਹੈ, ਤੁਹਾਨੂੰ ਵਿਆਹ ਦੀ ਪਈ ਹੈ। ਮਤਲਬ ਉਹ ਜਾਣਦਾ ਹੀ ਨਹੀਂ ਕਿ ਮੈਂ ਕੀ ਕਰਾਂ। ਉੱਥੇ ਕੀ ਹੈ ਵਿਵੇਕ,
ਬਿਲਕੁਲ ਜੀ, ਹਾਂਜੀ,
ਬਜ਼ੁਰਗ ਕੋ ਤਜਰਬਾ ਤੇ ਵਿਵੇਕ। ਹੁਣ ਕੱਲ੍ਹ ਦੀ ਘਟਨਾ ਦੇ ਵਿੱਚ ਵੀ ਜਿਹੜੇ ਰੌਲਾ ਪਾਉਣ ਵਾਲੇ ਆ, ਖਰੂਦ ਪਾਉਣ ਵਾਲੇ ਆ ਨਾ, ਉਹ ਸ਼ਰਾਰਤੀ ਹੁੰਦੇ ਵਿੱਚ, ਉਹਨਾਂ ਨੇ ਕਰਨਾ ਹੀ ਹੁੰਦਾ, ਉਹ ਸ਼ਰਾਰਤੀ ਨਹੀਂ ਹਟਦੇ।
ਜੀ ਹਾਂਜੀ,
ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਧਰਨੇ ਲੱਗਣੇ ਸਾਡੇ ਸੜਕਾਂ ਦੇ ਉੱਤੇ, ਤੇ ਕਈ ਵਾਰੀ ਧਰਨੇ 'ਚ ਮੈਂ ਵੀ ਜਾਂਦਾ ਹੁੰਦਾ ਸੀਗਾ, ਕਵਰੇਜ ਕਰਨ ਜਾਣਾ ਜਾਂ ਉਹਨਾਂ ਦੇ ਸਪੋਰਟ ਤੇ ਵੀ ਜਾਣਾ। ਮੇਰੀ ਪਹਿਲਾਂ ਜਾ ਕੇ ਹੁੰਦੀ ਸੀ ਜਿਸ ਧਰਨਾ ਪੈਣਾ, ਮੈਂ ਉਹਨਾਂ ਨੂੰ ਮਨਾ ਲੈਣਾ ਵੀ ਗੱਲ ਸੁਣੋ ਯਾਰ, ਆਪਾਂ ਰਸਤਾ ਰੋਕ ਲਿਆ, ਪਰ ਮੈਂ ਦੁਖੀ ਸੀ, ਕੋਈ ਬਰਾਤ, ਕੋਈ ਮਰੀਜ਼, ਹਨਾ, ਕੋਈ ਬਜ਼ੁਰਗ ਜਾਂ ਉਹਨੂੰ ਨਹੀਂ ਆਪਾਂ ਰੋਕਣਾ, ਖਾਸ ਕਰਕੇ ਲੇਡੀ ਤੇ ਰੋਕਣੀ ਨਹੀਂ।
ਜੀ, ਕੋਈ ਐਮਰਜੈਂਸੀ ਸੇਵਾ,
ਉਹ ਲੇਡੀ ਜਾ ਰਹੀ ਆ, ਉਹ ਬੱਚਾ ਲੈ ਕੇ ਜਾ ਰਹੀ ਆ, ਕਿਸੇ ਕੰਮ ਜਾ ਰਹੀ ਆ, ਭਾਵੇਂ ਪੇਕੇ ਜਾ ਰਹੀ, ਸਹੁਰੇ ਜਾ ਰਹੀ ਆ, ਮੈਂ ਕਿਹਾ ਆਪਾਂ ਲੇਡੀ ਨਹੀਂ ਕਿਸੇ ਰੋਕਣਾ ਨਹੀਂ।
ਸਹੀ।
ਉਹ ਮੈਂ ਜਿੱਥੇ ਵੀ ਲਾਇਆ ਉਹ ਮੰਨਦੇ ਰਹੇ, ਉਹਨੂੰ ਮਨਾਉਣਾ ਪੈਂਦਾ ਸੀਗਾ। ਤੇ ਇੱਕ ਵਾਰੀ ਤਾਂ ਧਰਨਾ ਲੱਗਾ ਸੀ ਤੇ ਕਿ ਅਸੀਂ ਬੜਾ ਜ਼ਿਆਦਾ ਸਾਡੇ ਲੱਗੇ ਲੱਗਾ ਸੀ ਸੈਨ RCF ਦੇ ਵਿੱਚ, ਤੇ ਮੈਂ ਕੰਟਰੋਲ ਕਰ ਰਿਹਾ ਤੇ ਮੈਂ ਲੈਕਚਰ ਕਰ ਰਿਹਾ ਤੇ ਉਹ ਸਾਰਾ ਮੈਂ ਕਰ ਰਿਹਾ, ਤੇ ਉਹ DSP ਉੱਥੇ ਖੜਾ ਸੀ, ਉਹ ਅਸ਼ੋਕ ਸ਼ਰਮਾ। ਤੇ ਉਹ ਜਦੋਂ ਧਰਨਾ ਖਤਮ ਜਿਹਾ ਹੋ ਗਿਆ ਤੇ ਉਹ ਕਹਿੰਦਾ ਉਹਨਾਂ ਨੂੰ ਸੱਦਿਓ, ਤੇ ਉਹ ਮੈਂ ਸੱਦਿਆ, ਮੈਨੂੰ ਕਹਿੰਦਾ ਸਰ ਤੁਹਾਡਾ ਲੈਕਚਰ ਵੀ ਬੜਾ ਵਧੀਆ ਸੀਗਾ ਕਿ ਤੁਸੀਂ ਸਰਕਾਰ ਦੀਆਂ ਨੀਤੀਆਂ ਵੀ ਸਾਹਮਣੇ ਆਉਂਦੀਆਂ ਜਿਹੜੀਆਂ ਮਾੜੀਆਂ, ਤੁਸੀਂ ਇਹਨਾਂ ਨੂੰ ਵੀ ਮੋਟੀਵੇਟ ਕੀਤਾ, ਲੜਨ ਲਈ ਵੀ ਮਜਬੂਰ ਕੀਤਾ ਤੇ ਲੋਕਾਂ ਦਾ ਰਸਤਾ ਵੀ ਦਿੱਤਾ, ਸਾਨੂੰ ਕੋਈ ਪੰਗਾ ਨਹੀਂ ਪਿਆ, ਤੇ ਮੈਨੂੰ ਬਹੁਤ ਚੰਗਾ ਲੱਗਾ। ਉਹ ਉਸ ਦਿਨ ਤੋਂ ਲੈ ਕੇ ਉਹ ਅੱਜ ਤੱਕ ਮੇਰੇ ਦੋਸਤ ਆ। ਮੈਂ ਕੰਮ ਨਹੀਂ ਕਰਾਇਆ ਕੋਈ, ਲੇਕਿਨ ਮੈਨੂੰ ਉਹ ਫੋਨ ਕਰਦੇ ਰਹਿੰਦੇ ਆ ਜਾਂ ਮੈਂ ਗੁੱਡ ਮਾਰਨਿੰਗ ਭੇਜਦੇ ਰਹਿੰਦੇ ਆ। ਕਹਿਣ ਦਾ ਮਤਲਬ ਹੈਗਾ ਕਿ ਸਾਡੇ 'ਚ ਇਹ ਜਿਹੜੇ ਕਿਸਾਨਾਂ ਨੂੰ ਵੀ ਬੇਨਤੀ ਹੈ, ਕਿਸਾਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਆਪਣੀ ਨਿਮਰਤਾ ਨਿਰਮਾਣਤਾ ਨਾਲ ਅੱਗੇ ਵਧੋ।
ਜੀ ਹਾਂਜੀ।
ਲੇਕਿਨ ਜਿਹੜਾ ਤੁਹਾਡੇ ਹਾਲਾਤ ਆ ਕਿ ਤੁਸੀਂ ਤੇ ਹੁਣ ਅੱਜ ਕੱਲ੍ਹ ਮਤਲਬ ਉਗਰਾਹਾਂ ਸਾਹਿਬ ਕਹਿੰਦੇ ਵੀ ਡੱਲੇਵਾਲ ਗਲਤ ਵਾ, ਉਹ ਕਹਿੰਦਾ ਰਲਿਆ, ਡੱਲੇਵਾਲ ਕਹਿੰਦਾ ਇਹ ਵਿਕਿਆ ਹੋਇਆ।
ਹਾਂਜੀ।
ਤੁਸੀਂ ਤੇ ਇਹ ਜਦੋਂ ਕਰਨ ਲੱਗ ਪਏ ਆ, ਤੁਸੀਂ ਤੇ ਤੁਹਾਡੀਆਂ ਇਹੀ ਬਣ ਗਿਆ ਵੀ ਹਰੀਆਂ ਪੱਗਾਂ ਧਰਨੇ ਵਾਲੀ ਆ।
ਬਿਲਕੁਲ ਜੀ।
ਧਰਨੇ ਵਾਲਿਆਂ ਦੇ ਰਿਜ਼ਲਟ ਕੀ ਹੈਗਾ ਕਿ ਇਹਨਾਂ ਰਲੇ ਹੋਏ ਆ ਤੁਸੀਂ। ਮਤਲਬ ਇਹਨਾਂ ਚੀਜ਼ਾਂ ਤੋਂ ਬਚ ਕੇ ਆਪਣੇ ਹਿੱਤਾਂ ਨੂੰ, ਲੋਕ ਹਿੱਤਾਂ ਨੂੰ ਲੜ ਕੇ ਔਰ ਕਿਸਾਨੀ ਦੀ ਚੰਗਿਆਈ ਵਾ ਤੇ ਇਹਦੇ ਫਿਊਚਰ ਲਈ ਆਪਣੀ ਲੜਾਈ ਰੋਕੋ, ਚੋਰ ਨੂੰ ਚੋਰ ਕਹੋ, ਸਾਰਿਆਂ ਨੂੰ ਨਾ ਚੋਰ ਕਹੋ। ਤੇ ਇਸ ਕਰਕੇ ਉਹ ਅਸੀਂ ਉਹ ਜਿਹੜੀ ਬੇਟੀ ਹੈਗੀ ਆ ਮਨਦੀਪ, ਹਨਾ, ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਭਾਈ ਆਪਣਾ ਮੂਲ ਪਛਾਣ, ਹਨਾ, ਤੁਸੀਂ ਇੱਕ ਜੀਓ ਲੈਵਲ ਤੇ ਚਲੇ ਗਏ ਹੋ ਚੰਗੇ ਪਰਿਵਾਰ ਚੋਂ ਔਰ ਇੰਨੀ ਇਮੋਸ਼ਨਲੀ ਨਹੀਂ ਹੋਈਦਾ ਹੁੰਦਾ।
ਜੀ,
ਜਿਹੜਾ ਅਧਿਕਾਰੀ ਹੁੰਦਾ ਨਾ, ਜਾਂ ਲੀਡ ਕਰਨਾ ਵਾ ਨਾ, ਤੇ ਜੇ ਉਹੀ ਮਤਲਬ ਇਦਾਂ ਕਰੂਗਾ ਵੀ ਹਮ ਕਿਸੇ ਕੰਮ ਨਹੀਂ, ਹਨਾ, ਉਹ ਕਹਿਣਗੇ ਹਮਸੇ ਬੜਕਰ ਕੌਣ, ਤੇ ਜਾਂ ਉਹ ਕਹਿੰਦੇ ਹਮ ਚੌੜੇ ਤੰਗ ਬਾਜ਼ਾਰ, ਵੀ ਲੰਘਣਾ ਲੱਗਣਾ। ਕਿੰਨੇ ਸੋਹਣੇ ਕਹਿ ਰਹੇ ਤੁਸੀਂ ਤੰਗ ਹੋਵੋਗੇ, ਤੁਸੀਂ ਤੁਹਾਨੂੰ ਪਤਾ ਔਖੇ ਹੋਵੋਗੇ, ਤੁਹਾਨੂੰ ਪਤਾ ਨਹੀਂ, ਇਹ ਨਹੀਂ ਸਲੋਗਨ ਹੁੰਦਾ। ਜਦੋਂ ਉਹਦੀ ਭਾਸ਼ਾ ਸੀ ਜਿਹੜੀ ਉਸ ਵੇਲੇ ਉਹ ਇਦਾਂ ਸੀ ਵੀ ਜਦੋਂ ਸਰਕਾਰ ਦੀ ਪਾਲਿਸੀ ਹੁੰਦੀ ਹੈ ਵੀ ਤੁਸੀਂ ਇਹਨਾਂ ਨੂੰ ਤੰਗ ਕਰਨਾ ਤੇ ਭਜਾਉਣਾ ਵਾ, ਤੇ ਇਸ ਕਰਕੇ ਫਿਰ ਇਹ ਅਧਿਕਾਰੀਆਂ ਦੀ ਮੂਰਖਤਾ ਕਰਕੇ ਕਈ ਵਾਰੀ ਇਦਾਂ ਦੇ ਹਾਲਾਤ ਹੋ ਜਾਂਦੇ ਆ।
ਬਿਲਕੁਲ ਜੀ, ਇਹ ਘਟਨਾ ਸਿਰਫ ਟਰਾਲੀ ਚੋਰੀ ਦੀ ਜਾਂਚ ਦੀ ਮੰਗ ਤੱਕ ਸੀਮਿਤ ਨਹੀਂ ਹੈ, ਸਗੋਂ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਅਤੇ ਸਰਕਾਰੀ ਅਧਿਕਾਰੀਆਂ ਦੇ ਵਿਚਕਾਰ ਵਧਦੇ ਹੋਏ ਤਣਾਅ ਦਾ ਵੀ ਇੱਕ ਪ੍ਰਤੀਕ ਹੈ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਕੱਲ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।